ਪੰਥਕ ਸ਼ਕਤੀ ਕੌਮ ਦਾ ਰੂਪ। ਗੁਰਮਤਿ ਵਿਚਾਰਧਾਰਾ ਨੇ ਸਿੱਖਾਂ ਵਿੱਚੋਂ ਜਾਤ-ਪਾਤ, ਊਚ-ਨੀਚ, ਅਮੀਰ-ਗਰੀਬ ਆਦਿ ਦੇ ਵਿਤਕਰੇ ਤਾਂ ਪਹਿਲਾਂ ਹੀ ਖ਼ਤਮ ਕਰ ਦਿੱਤੇ ਸਨ ਅਤੇ ਸਭ ਸਿੱਖ ਭਾਈ-ਭਾਈ ਕਹਾਉਂਦੇ ਸਨ। ਅੰਮ੍ਰਿਤ ਛਕਣ ਮਗਰੋਂ ਸਿੱਖਾਂ ਵਿੱਚ ਇਹ ਵਿਚਾਰ ਹੋਰ ਪਰਪੱਕ ਹੋ ਗਏ। ਸਭ ਦਾ ਸਾਂਝਾ ਧਾਰਮਿਕ ਪਿਤਾ, ਸਾਂਝੀ ਧਾਰਮਿਕ ਮਾਤਾ, ਸਾਂਝਾ ਜਨਮ ਅਸਥਾਨ, ਸਾਂਝੇ ਵਾਸੀ, ਇੱਕੋ ਜਿਹੀ ਪੰਜ ਕਕਾਰੀ ਰਹਿਤ, ਇੱਕੋ ਸ਼ਬਦ ਗੁਰੂ ਹੋਣ ਨਾਲ ਸਭਨਾਂ ਵਿੱਚ ਏਕਤਾ ਅਤੇ ਪਿਆਰ ਭਾਵਨਾ ਸਦੀਵੀ ਤੌਰ ਤੇ ਮਜ਼ਬੂਤ ਹੋ ਗਈ। ਇਸ ਏਕਤਾ ਦੇ ਕਾਰਨ ਹੀ ਸੰਸਾਰ ਦੇ ਲੋਕ ਸਿੱਖਾਂ ਨੂੰ ਇੱਕ ਵੱਖਰੀ ਕੌਮ ਆਖਣ ਲੱਗ ਪਏ। ਏਕੇ ਤੋਂ ਪ੍ਰਾਪਤ ਹੋਈ ਸ਼ਕਤੀ ਨਾਲ ਇਹ ਕੌਮ ਸਮੇਂ ਦੀ ਹਕੂਮਤ ਦੇ ਅੱਤਿਆਚਾਰਾਂ ਦਾ ਟਾਕਰਾ ਕਰਨ ਲੱਗੀ ਅਤੇ ਹੋਰਨਾਂ ਨੂੰ ਵੀ ਬਹਾਦਰ ਬਣਨ ਦੀ ਪ੍ਰੇਰਨਾ ਦੇਣ ਲੱਗੀ। ਇਸ ਲਈ ਹਾਕਮ ਸ਼੍ਰੇਣੀ ਨੇ ਇਸ ਕੌਮ ਨੂੰ ਰਾਜਨੀਤਿਕ ਸ਼ਕਤੀ ਬਣਨ ਤੋਂ ਰੋਕਣ ਲਈ ਸਿੱਖਾਂ ਉੱਤੇ ਅਸਹਿ ਤੇ ਅਕਹਿ ਜ਼ੁਲਮ ਕੀਤੇ। ਪਰ ਅੰਮ੍ਰਿਤ ਨੇ ਤਾਂ ਇਹਨਾਂ ਦੀ ਕਾਇਆ ਹੀ ਕਲਪ ਕਰ ਦਿੱਤੀ ਸੀ। ਇਹ ਝੁਕਣ ਜਾਂ ਖ਼ਤਮ ਹੋਣ ਦੀ ਥਾਂ ਹੋਰ ਬਲਵਾਨ ਹੋ ਗਏ। ਲਗਾਤਾਰ 60-65 ਸਾਲ ਸੰਘਰਸ਼ ਕਰਨ ਮਗਰੋਂ ਇਹ ਇੱਕ ਮਹਾਨ ਰਾਜਨੀਤਿਕ ਸ਼ਕਤੀ ਬਣ ਗਈ। ਅੱਤਿਆਚਾਰੀ ਮੁਗਲ ਸ਼ਾਸਕਾਂ ਦਾ ਤਾਂ ਇਹਨਾਂ ਪਹਿਲਾਂ ਹੀ ਭੋਗ ਪਾ ਦਿੱਤਾ। ਉਸ ਦੇ ਮਗਰੋਂ ਅੰਗਰੇਜ਼ਾਂ ਨੇ ਵੀ ਇਹਨਾਂ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸੰਧੀ ਕਰਨ ਵਿੱਚ ਹੀ ਆਪਣੀ ਇੱਜ਼ਤ ਸਮਝੀ। ਜੇ ਸਿੱਖ ਅੰਮ੍ਰਿਤ ਛਕ ਕੇ ਖਾਲਸਾ ਪੰਥ ਦਾ ਅੰਗ ਨਾ ਬਣਦੇ ਤਾਂ ਨਾ ਤਾਂ ਉਹ ਆਪਣੀ ਹੋਂਦ ਬਚਾ ਸਕਦੇ ਸੀ ਤੇ ਨਾ ਹੀ guru nanak ਪਾਤਸ਼ਾਹ ਦੀ ਸੰਪੂਰਨ ਕ੍ਰਾਂਤੀ ਜਾਰੀ ਰਹਿ ਸਕਦੀ ਸੀ ਅਤੇ ਨਾ ਹੀ ਸਿੱਖ ਕੋਈ ਇਤਿਹਾਸ ਹੀ ਸਿਰਜ ਸਕਦੇ। ਆਓ ਅਸੀਂ ਵੀ ਅੰਮ੍ਰਿਤ ਛਕ ਕੇ ਪੰਥਕ ਸ਼ਕਤੀ ਦੇ ਰੂਪ ਵਿੱਚ guru nanak Dev ji ਦੁਆਰਾ ਸੰਪੂਰਨ ਕ੍ਰਾਂਤੀ ਦੀ ਲਹਿਰ ਨੂੰ ਹੋਰ ਅੱਗੇ ਤੋਰੀਏ, ਤਾਂ ਜੋ ਮਨੁੱਖੀ ਸਮਾਜ ਵਿੱਚ ਅਧਿਆਤਮਕ, ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਪੱਖੋਂ ਊਣਤਾਈਆਂ ਤੋਂ ਬਚ ਸਕੇ ਅਤੇ ਸਰਬੱਤ ਦੇ ਭਲੇ ਚਾਹੁਣ ਵਾਲੇ ਲੋਕਾਂ ਦਾ ਸਮਾਜ ਸਿਰਜਿਆ ਜਾ ਸਕੇ। ਆਓ ਫਿਰ ਤੋਂ ਰਲ ਕੇ ਇੱਕ ਵਾਰ ਫਿਰ ਹੰਭਲਾ ਮਾਰੀਏ।